ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਜਿਵੇਂ ਕਿ ਸਾਨੂੰ ਕਈ ਦਿਨਾਂ ਤੋਂ ਬਨੂੜ ਦੇ ਏਰੀਏ ਦੇ ਵਿੱਚ ਰਾਮਨਗਰ ਪਿੰਡ ਹੈਗਾ, ਉਹਦੇ ਨੇੜੇ ਲੱਗਦੇ ਇਲਾਕੇ ਦੇ ਵਿੱਚ ਡਿਸੈਲਟਿੰਗ ਨੂੰ ਦਿਖਾ ਕੇ ਮਾਈਨਿੰਗ ਦਾ ਖਰਚਾ ਜਿਹੜਾ ਹੈ ਉਹ ਜਤਾਇਆ ਜਾ ਰਿਹਾ ਸੀ। ਪਿੰਡ ਦੇ ਲੋਕਾਂ ਨੇ News89 Punjab ਦੇ ਨਾਲ ਸੰਪਰਕ ਕੀਤਾ ਕਿ ਉਰੇ ਨਹਿਰ ਦੀ ਸਾਫ਼ ਸਫਾਈ, ਘੱਗਰ ਦਰਿਆ ਦੀ ਸਾਫ਼ ਸਫਾਈ ਦੇ ਬਹਾਨੇ ਕਾਫੀ ਵੱਡੇ ਪੱਧਰ ਤੇ ਜਿਹੜੀ ਹੈ ਮਾਈਨਿੰਗ ਕੀਤੀ ਜਾ ਰਹੀ ਹੈ। ਸੋ ਉਹੀ ਰਿਪੋਰਟ ਲੈ ਕੇ ਅੱਜ ਤੁਹਾਡੇ ਰੂਬਰੂ ਹੋਏ ਹਾਂ। ਮਾਮਲਾ ਕਾਫੀ ਵੱਡਾ ਹੈਗਾ ਤੇ ਜਾਂਚ ਦਾ ਵਿਸ਼ੇ ਹੈ। ਸਰਕਾਰ ਇਸ ਦੀ ਜਾਂਚ ਕਰਵਾਉਂਦੀ ਹੈ ਤੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹ ਸਾਰਾ ਮਾਮਲਾ ਕਿਆ ਹੈ। ਲੇਕਿਨ ਲੋਕ ਲਗਾਤਾਰ ਪਿੰਡ ਨਿਵਾਸੀ ਫੋਨ ਕਰਕੇ ਦੱਸ ਰਹੇ ਸੀਗੇ ਕਿ ਲਗਾਤਾਰ ਮਾਈਨਿੰਗ ਨੂੰ ਲੈ ਕੇ ਉੱਥੇ ਟਿੱਪਰ ਚੱਲ ਰਹੇ ਨੇ, ਪਿੰਡਾਂ ਨੂੰ ਆਉਣ ਜਾਣ ਵਾਲੀਆਂ ਸੜਕਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਾ ਰਹੇ ਨੇ। ਤੇ ਇਹ ਜਿਹੜੀ ਮਾਈਨਿੰਗ ਹੈ ਜੋ ਲੋਕੀ ਪਿੰਡ ਵਾਲੇ ਦੱਸ ਰਹੇ ਹੈ, ਇਹ ਜਿੰਨਾ ਵੀ ਉਰ ਤੋਂ ਰੇਤਾ ਮਿੱਟੀ ਟਿੱਪਰ ਲੈ ਕੇ ਜਾ ਰਹੇ ਹੈ, ਇਹ ਡੇਰਾ ਬੱਸੀ ਤੇ ਜੀਰਕਪੁਰ ਵਾਲੀ ਸਾਈਡ ਤੇ ਜਿਹੜਾ ਹੈ ਇਹ ਮਾਈਨਿੰਗ ਕੀਤੀ ਜਾ ਰਹੀ ਹੈ। ਸੋ ਕੀ ਹੈ ਸਾਰਾ ਮਾਮਲਾ, ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਲੋਕਾਂ ਦਾ ਕਹਿਣਾ ਹੈ ਕਿ ਡਿਸਲਟਿੰਗ ਦੇ ਮਾਮਲੇ ਦੇ ਵਿੱਚ ਇੱਥੇ ਵੱਡੇ ਸਤਰ ਤੇ ਮਾਈਨਿੰਗ ਕੀਤੀ ਜਾ ਰਹੀ ਹੈ। ਉੱਥੇ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਦਾ ਕਹਿਣਾ ਹੈ ਕਿ ਡਿਸਲਟਿੰਗ ਨੂੰ ਦਿਖਾ ਕੇ ਇਸ ਇਲਾਕੇ ਦੇ ਵਿੱਚ ਕਾਫੀ ਵੱਡੇ ਸਤਰ ਤੇ ਮਾਈਨਿੰਗ ਕਰਕੇ ਕੁਝ ਲੋਕ ਮੋਟਾ ਪੈਸਾ ਇਕੱਠਾ ਕਰ ਰਹੇ ਹੈ ਤੇ ਸਰਕਾਰ ਨੂੰ ਲੱਖਾਂ ਦਾ ਚੂਨਾ ਲਾ ਰਹੇ ਹੈ ਤੇ ਸਰਕਾਰ ਨੂੰ ਚਾਹੀਦਾ ਕਿ ਇਹਦੀ ਜਾਂਚ ਕਰਾਣੀ ਚਾਹੀਦੀ ਹੈ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆ ਜਾਏਗਾ। ਸੋ ਪੂਰੀ ਰਿਪੋਰਟ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਪੂਰਾ ਦੱਸਾਂਗੇ, ਕਿਉਂਕਿ ਪਿਛਲੇ ਦਿਨਾਂ ਤੋਂ ਲਗਾਤਾਰ ਵੱਡੇ ਅਖਬਾਰਾਂ ਦੇ ਵਿੱਚ ਇਸ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ ਕਿ ਇੱਥੇ ਡਿਸਲਟਿੰਗ ਨੂੰ ਲੈ ਕੇ ਕਾਫੀ ਵੱਡੇ ਸਤਰ ਤੇ ਮਾਈਨਿੰਗ ਕੀਤੀ ਜਾ ਰਹੀ ਹੈ। ਇਹ ਕੌਣ ਲੋਕ ਹੈ, ਇਹ ਸਰਕਾਰ ਜਾਂਚ ਕਰੇਗੀ ਤਾਂ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਸ ਇਲਾਕੇ ਦੇ ਵਿੱਚ ਇਹ ਕਿਹੜਾ ਗੋਰਖ ਧੰਦਾ ਲਗਾਤਾਰ ਜਾਰੀ ਹੈ। ਸੋ ਇਸ ਮਾਮਲੇ ਨੂੰ ਲੈ ਕੇ ਪਿੰਡ ਵਾਲਿਆਂ ਨੇ ਇਸ ਦੀ ਸ਼ਿਕਾਇਤ ਜਿਹੜੀ ਹੈ ਵਿਭਾਗ ਨੂੰ ਵੀ ਕੀਤੀ ਹੈ, ਲੇਕਿਨ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਅੱਗੇ ਵਿਭਾਗ ਦੇ ਕੁਝ ਅਧਿਕਾਰੀਆਂ ਦਾ ਕਹਿਣਾ ਇਹ ਹੈ ਕਿ ਇਹ ਇੱਥੇ ਇਸ ਇਲਾਕੇ ਦੇ ਵਿੱਚ ਜੋ ਵੀ ਚੱਲ ਰਿਹਾ ਹੈ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਚੱਲ ਰਿਹਾ ਹੈ। ਸੋ ਜਾਂਚ ਦਾ ਵਿਸ਼ੇ ਹੈਗਾ। ਸੋ ਘੱਗਰ ਦਰਿਆ ਜੋ ਬਨੂੜ ਕਨਾਲ ਦੇ ਵਿੱਚੋਂ ਹੋ ਕੇ ਗੁਜ਼ਰਦਾ ਹੈ, ਉੱਥੇ ਕਈ ਸਮੇਂ ਤੋਂ ਜਿਹੜੀ ਹੈ ਡਿਸਲਟਿੰਗ ਨੂੰ ਲੈ ਕੇ ਮਾਈਨਿੰਗ ਦਾ ਖਰਚਾ ਜਤਾਇਆ ਜਾ ਰਿਹਾ ਹੈ, ਜੋ ਕਾਫੀ ਵਿਵਾਦਾਂ ਦੇ ਵਿੱਚ ਵੀ ਚੱਲ ਰਿਹਾ ਹੈ।
ਸੋ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਨਾਲ ਵੀ ਆਪਾਂ ਗੱਲ ਕਰਾਂਗੇ ਤੇ ਪੁੱਛਾਂਗੇ ਉਹਨਾਂ ਨੂੰ ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਸ਼ੱਕ ਹੈ ਕਿ ਕਿਸ ਤਰ੍ਹਾਂ ਦੀ ਕੁਝ ਲੋਕ ਜਿਹੜੇ ਹੈ ਸਰਕਾਰ ਦੇ ਪੈਸੇ ਨੂੰ ਚੂਨਾ ਲਾ ਰਹੇ ਹੈ। ਸੋ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਸਰਦਾਰ ਹਰਦਿਆਲ ਸਿੰਘ ਕੰਬੋਜ ਦੇ ਨਾਲ। ਸੋ ਜੋ ਤਸਵੀਰਾਂ, ਜੋ ਵੀਡੀਓ ਸਾਡੇ ਚੈਨਲ ਨੂੰ ਮਿਲੀ ਹੈ, ਉਸ ਵਿੱਚ ਸਾਫ਼ ਦਿਖ ਰਿਹਾ ਕਿ ਪੋਕਲਾਈਨ ਜਾਂ ਮਸ਼ੀਨਾਂ ਦੇ ਨਾਲ ਕਿਸ ਤਰ੍ਹਾਂ ਇੱਥੋਂ ਵੱਡੇ ਸਤਰ ਤੇ ਜਿਹੜਾ ਹੈ ਮਾਈਨਿੰਗ ਕੀਤੀ ਜਾ ਰਹੀ ਹੈ। ਹੁਣ ਇਹ ਜਾਂਚ ਤੋਂ ਬਾਅਦ ਪਤਾ ਚੱਲੇਗਾ ਕਿ ਇਹ ਸਫਾਈ ਦੇ ਨਾਂ ਤੇ ਮਾਈਨਿੰਗ ਚੱਲ ਰਹੀ ਹੈ ਜਾਂ ਫਿਰ ਸਹੀ ਤਰੀਕੇ ਨਾਲ ਉੱਥੇ ਇਲਾਕੇ ਦੇ ਵਿੱਚ ਕੰਮ ਚੱਲ ਰਿਹਾ। ਲੇਕਿਨ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਪਿੰਡ ਦੀਆਂ ਸੜਕਾਂ ਸਾਰੀਆਂ ਟੁੱਟ ਚੁੱਕੀਆਂ ਇਹਨਾਂ ਟਿੱਪਰਾਂ ਕਰਕੇ। ਸੋ ਸਰਕਾਰ ਨੂੰ ਇਹਦਾ ਹੱਲ ਕਰਨਾ ਚਾਹੀਦਾ, ਇਹਦੀ ਜਾਂਚ ਕਰਨੀ ਚਾਹੀਦੀ ਹੈ। ਕਿਤੇ ਸਰਕਾਰ ਨੂੰ ਲੱਖਾਂ ਕਰੋੜਾਂ ਰੁਪਏ ਦਾ ਚੂਨਾ ਤਾਂ ਨਹੀਂ ਲਾਇਆ ਜਾ ਰਿਹਾ। ਸੋ ਕੀ ਇਹ ਸਾਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ News89 Punjab ਦੀ ਇੱਕ ਖਾਸ ਰਿਪੋਰਟ।
ਘੱਗਰ ਦਰਿਆ ਵਿੱਚੋਂ ਬਨੂੜ ਕੈਨਾਲ ਦੇ ਡੈਮ ਅਤੇ ਰਾਮਪੁਰ ਕਲਾ ਪਿੰਡ ਦੇ ਦਰਿਆ ਅਧੀਨ ਆਉਂਦੇ ਖੇਤਰ ਵਿੱਚ ਜੋ ਕਈ ਮਹੀਨਿਆਂ ਤੋਂ ਹੋ ਰਹੀ ਡਿਸਿਲਟਿੰਗ ਵਿਵਾਦਾਂ ਵਿੱਚ ਘਿਰ ਗਈ ਹੈ। ਇੱਥੋਂ ਪੋਕਲੇਨ ਅਤੇ ਹੋਰ ਮਸ਼ੀਨਾਂ ਰਾਹੀਂ ਦਰਜਨਾਂ ਟਿੱਪਰ ਦਿਨ ਰਾਤ ਮਿੱਟੀ ਰੇਤਾ ਚੁੱਕਣ ਤੇ ਲੱਗੇ ਹੋਏ ਹਨ। ਰਾਜਪੁਰਾ ਹਲਕੇ ਦੇ ਸਾਬਕਾ ਕਾਂਗਰਸੀ ਵਿਧਾਇਕ ਹਰਦਿਆਲ ਸਿੰਘ ਕੰਬੋਜ ਨੇ ਡਿਸਿਲਟਿੰਗ ਨੂੰ ਨਜਾਇਜ਼ ਖਣਨ ਦੱਸਦਿਆਂ ਸਾਰੇ ਮਾਮਲੇ ਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ। ਸਬੰਧਤ ਖੇਤਰ ਦੇ ਕਿਸਾਨਾਂ ਨੇ ਓਵਰਲੋਡ ਟਿੱਪਰਾਂ ਦੋ ਨਾਲ ਖੇਤਾਂ ਦੇ ਰਸਤੇ ਖਰਾਬ ਹੋਣ ਦਾ ਦੋਸ਼ ਵੀ ਲਾਇਆ ਹੈ। ਰਾਮਪੁਰ ਕਲਾ ਦੇ ਸਾਬਕਾ ਸਰਪੰਚ ਸੁਰਿੰਦਰ ਸਿੰਘ, ਬਲਜਿੰਦਰ ਸਿੰਘ, ਜਰਨੈਲ ਸਿੰਘ, ਸਲਿੰਦਰ ਸਿੰਘ, ਪਰਮਿੰਦਰ ਸਿੰਘ ਆਦਿ ਨੇ ਦੱਸਿਆ ਕਿ ਪਿੰਡ ਨੇੜਿਓਂ ਲੰਘਦੇ ਘੱਗਰ ਦਰਿਆ ਵਿੱਚ ਕਈ ਮਹੀਨਿਆਂ ਤੋਂ ਸਫਾਈ ਦੇ ਨਾਮ ਤੇ ਪੋਕਲੈਨ ਮਸ਼ੀਨਾਂ ਨਾਲ ਖਣਨ ਹੋ ਰਹੀ ਹੈ। ਉਹਨਾਂ ਕਿਹਾ ਕਿ ਓਵਰਲੋਡ ਟਿੱਪਰਾਂ ਕਾਰਨ ਕਿਸਾਨਾਂ ਦੇ ਖੇਤਾਂ ਨੂੰ ਜਾਣ ਵਾਲੇ ਰਸਤੇ ਖਰਾਬ ਹੋ ਗਏ ਹਨ। ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਨੇ ਕਿਹਾ ਕਿ ਘੱਗਰ ਦੀ ਸਫਾਈ ਦੇ ਨਾਮ ਉੱਤੇ ਨਜਾਇਜ਼ ਖਣਨ ਹੋ ਰਹੀ ਹੈ। ਉਹਨਾਂ ਕਿਹਾ ਕਿ ਦਰਿਆਵਾਂ ਵਿੱਚੋਂ ਪਹਿਲੀ ਜੁਲਾਈ ਤੋਂ ਤੀਹ ਸਤੰਬਰ ਤੱਕ ਖਣਨ ਨਾ ਕਰਨ ਦੇ ਕਾਨੂੰਨਾਂ ਦੀਆਂ ਵੀ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਰਾਤ ਸਮੇਂ ਹੁੰਦੀ ਖਣਨ ਸ਼ੱਕ ਦੇ ਘੇਰੇ ਵਿੱਚ ਹੈ। ਉਹਨਾਂ ਡਿਸਿਲਟਿੰਗ ਦੇ ਟੈਂਡਰਾਂ ਉੱਤੇ ਵੀ ਸਵਾਲ ਚੁੱਕੇ। ਇਸ ਮੌਕੇ ਤੇ ਜਦੋਂ ਖਣਨ ਵਿਭਾਗ ਦੇ ਐਕਸੀਅਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਗੁਰਤੇਜ ਸਿੰਘ ਗਰਚਾ ਨੇ ਕਿਹਾ ਕਿ ਸਾਰਾ ਕੁਝ ਨਿਯਮਾਂ ਅਨੁਸਾਰ ਹੋ ਰਿਹਾ ਹੈ। ਉਹਨਾਂ ਕਿਹਾ ਕਿ ਪਿਛਲੇ ਵਰੇ ਘੱਗਰ ਵਿੱਚ ਆਏ ਰਿਕਾਰਡ ਪਾਣੀ ਕਾਰਨ ਬਨੂੜ ਕੈਨਾਲ ਦੇ ਡੈਮ ਅਤੇ ਹੋਰ ਥਾਵਾਂ ਉੱਤੇ ਵੱਡੀ ਮਾਤਰਾ ਵਿੱਚ ਗੰਦਗੀ ਅਤੇ ਮਿੱਟੀ ਇਕੱਤਰ ਹੋ ਗਈ ਸੀ। ਘੱਗਰ ਦਰਿਆ ਦੀਆਂ ਇਨ੍ਹਾਂ ਥਾਵਾਂ ਦੀ ਸਫਾਈ ਲਈ ਉੱਚ ਪੱਧਰੀ ਕਮੇਟੀ ਦੀ ਸਿਫਾਰਿਸ਼ ਉੱਤੇ ਟੈਂਡਰਿੰਗ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਸਫਾਈ ਕਰਨ ਵਾਲੀ ਕੰਪਨੀ ਵਿਭਾਗ ਨੂੰ ਸਾਢੇ ਪੰਜ ਰੁਪਏ ਪ੍ਰਤੀ ਫੁੱਟ ਦੇ ਹਿਸਾਬ ਨਾਲ ਅਦਾਇਗੀ ਕਰ ਰਹੀ ਹੈ। ਉਹਨਾਂ ਕਿਹਾ ਕਿ ਕੰਪਨੀ ਦਿਨ ਰਾਤ ਖਣਨ ਕਰ ਸਕਦੀ ਹੈ, ਪੋਕਲੇਨ ਦੀ ਖੁੱਲ੍ਹ ਹੈ ਅਤੇ ਰੇਤਾ ਮਿੱਟੀ ਜਿੱਥੇ ਮਰਜ਼ੀ ਵੇਚ ਵੀ ਸਕਦੀ ਹੈ।
ਸੋ ਰਾਮਨਗਰ ਇਲਾਕੇ ਦੇ ਵਿੱਚ ਹੋ ਰਹੀ ਡਿਸਲਟਿੰਗ ਦੇ ਮਾਮਲੇ ਦੇ ਵਿੱਚ ਮਾਈਨਿੰਗ ਦੇ ਦੋਸ਼ ਜਿਹੜੇ ਲਾਏ ਜਾ ਰਹੇ ਹੈ, ਸਾਡੇ ਨਾਲ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਜੀ ਜੁੜ ਚੁੱਕੇ ਹੈ। ਸਤਿ ਸ਼੍ਰੀ ਅਕਾਲ ਸਰ, ਮੈਂ ਸੰਦੀਪ ਚੌਧਰੀ ਬੋਲ ਰਿਹਾ ਜੀ News89 Punjab ਤੋਂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਸਰ, ਕੁਝ ਵੱਡੀਆਂ ਅਖਬਾਰਾਂ ਦੇ ਵਿੱਚ ਇਹ ਆਰੋਪ ਲਾਏ ਜਾ ਰਹੇ ਹੈ ਕਿ ਉੱਥੇ ਜਿਹੜੀ ਡਿਸਲਟਿੰਗ ਦੇ ਮਾਮਲੇ ਦੇ ਵਿੱਚ ਮਾਈਨਿੰਗ ਚੱਲ ਰਹੀ ਹੈ ਸਰ, ਤੇ ਤੁਸੀਂ ਵੀ ਜਿਹੜੇ ਹੈ ਆਰੋਪ ਲਾਏ ਹੈ, ਕੀ ਕਹਿਣਾ ਚਾਹੋਗੇ ਸਰ ਇਸ ਬਾਰੇ 'ਚ?
ਦੇਖੋ, ਇਹ ਪਿਛਲੇ ਲੰਮੇ ਸਮੇਂ ਤੋਂ ਹੀ ਜਿਹੜੀ ਮਾਈਨਿੰਗ ਹੈਗੀ ਹੈ ਰਾਮਪੁਰ ਕਲਾਂ ਇਹ ਹੁੰਦੀ ਆ, ਤੇ ਵਕਤ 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 ਤੇ ਜਿਹੜੀ ਹੈਗੀ ਆ ਉੱਥੋਂ ਦੀ ਪੰਚਾਇਤ, ਸਾਬਕਾ ਪੰਚਾਇਤ, ਉਹਨਾਂ ਨੇ ਜਿਹੜਾ ਹੈਗਾ ਬਹੁਤ ਕੁਛ ਰੌਲਾ ਵੀ ਪਾਇਆ, but nobody is ready to listen, ਕੋਈ ਸੁਣਨ ਨੂੰ ਤਿਆਰ ਨਹੀਂ।
ਜੀ
ਤੇ ਸਰਕਾਰ ਤਾਂ ਇਹ ਕਹਿੰਦੀ ਹੈਗੀ ਹੈ ਕਿ ਅਸੀਂ ਬਿਲਕੁਲ ਮਾਈਨਿੰਗ ਜਿਹੜੀ ਹੈਗੀ ਆ ਉਹ ਬੰਦ ਕਰਤੀ ਹੈ। ਤੇ ਚਲੋ ਸਾਨੂੰ ਤਾਂ ਜੇ ਇਹਨਾਂ ਨੇ ਭਰੋਸਾ ਦਿਆ ਸੀ ਕਿ ਅਸੀਂ ਵੀਹ ਹਜ਼ਾਰ ਕਰੋੜ ਰੁਪਇਆ ਤੁਹਾਨੂੰ ਮਾਈਨਿੰਗ ਚੋਂ ਕਮਾ ਕੇ ਪੰਜਾਬ ਦੇ ਲੋਕਾਂ ਨੂੰ ਦੇਵਾਂਗੇ, ਪਰ ਇਹ ਤਾਂ ਜਿਹੜਾ ਸਾਰਾ ਉਹ ਕਿਸੇ ਨੂੰ ਦੋ ਕਰੋੜ ਰੁਪਏ ਤਾਂ ਆਇਆ ਨਹੀਂ ਹੈਗਾ ਪੂਰੇ ਪੰਜਾਬ ਦੇ ਲਈ।
ਜੀ,
ਤੇ ਉਲਟਾ ਜਿਹੜਾ ਹੈਗਾ ਮਾਈਨਿੰਗ ਆ ਜਿਹੜੀ ਇਹ ਇਹਨਾਂ ਦੇ ਲੋਕ ਵੱਡੇ ਪੱਧਰ ਤੇ ਜਿਹੜੀ ਕਰਨ ਲੱਗੇ ਹੋਏ ਆ। ਜਿਹੜੀਆਂ ਤਸਵੀਰਾਂ ਆਈਆਂ ਨੇ ਉੱਥੇ ਦੀ ਜਿਹੜੀ ਸਾਬਕਾ ਪੰਚਾਇਤ ਹੈਗੀ ਆ, ਉਹਨਾਂ ਨੇ ਸਾਡੇ ਕੋਲ ਵੀ ਭੇਜੀਆਂ ਤੇ ਵੱਡੀਆਂ ਅਖਬਾਰਾਂ ਕੋਲ ਵੀ, ਸਾਰਿਆਂ ਕੋਲ ਭੇਜੀਆਂ ਤੇ ਹਾਂ, ਇਹ ਤਾਂ ਦੇਖੋ ਠੀਕ ਹੈ, ਡੀਸਿਲਟਿੰਗ ਅਸੀਂ ਕਹਿੰਦੇ ਹਾਂ ਵੀ ਕਿਤੇ ਕਰਾਉਣੀ ਚਾਹੀਦੀ ਹੈਗੀ ਆ, ਕੋਈ ਪ੍ਰੋਬਲਮ ਨਹੀਂ ਹੈਗੀ ਹੁਣ, ਪਰ ਇਹ ਥੋੜ੍ਹੀ ਹੈਗੀ ਆ ਵੀ ਉਹ ਸਾਰਾ ਚੱਕ ਕੇ ਤੁਸੀਂ ਜਿਹੜੇ ਤੁਹਾਡੇ ਸੈਂਟ ਇਹ ਬਣੇ ਹੈਗੇ ਆ ਉੱਥੇ ਮੁਬਾਰਕਪੁਰ 'ਚ ਲੱਗੇ ਹੈਗੇ ਆ ਕ੍ਰਸ਼ਰ ਵਗੈਰਾ ਹਾਂ, ਤੇ ਉਹਨਾਂ ਤੇ ਤੁਸੀਂ ਭੇਜੀ ਜਾ ਰਹੇ ਹੈਗੇ ਆ।
ਜੀ। ਜੀ।
ਤੇ ਬਹੁਤ ਵੱਡਾ ਜਿਹੜਾ ਭਾਰੀ ਨੁਕਸਾਨ ਚੂਨਾ ਮੈਂ ਕਹਿ ਸਕਦਾ ਕਿ ਸਟੇਟ ਦੀ ਸਰਕਾਰ ਨੂੰ ਜਿਹੜਾ ਇਹ ਮਿਲੀ ਭੁਗਤ ਦੇ ਨਾਲ ਲਾਇਆ ਜਾ ਰਿਹਾ।
ਕੰਬੋਜ ਸਾਹਿਬ, ਜਿਹੜੇ ਨੇੜਲੇ ਪਿੰਡਾਂ ਵਾਲੇ ਹੈਗੇ ਉਹ ਆਰੋਪ ਲਾ ਰਹੇ ਕਿ ਇਸ ਇਹ ਜਿਹੜੇ ਟਿੱਪਰ ਚੱਲ ਰਹੇ ਇਹਨਾਂ ਕਰਕੇ ਸਾਡੀਆਂ ਸੜਕਾਂ ਵੀ ਟੁੱਟ ਗਈਆਂ, ਆਉਣ ਜਾਣ ਨੂੰ ਰਾਹ ਨਹੀਂ ਹੈਗਾ ਜੀ, ਉਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ ਸਰ?
ਦੇਖੋ, ਸੜਕਾਂ ਤਾਂ ਹਰਦਿਆਲ ਸਿੰਘ ਨੇ ਬਥੇਰੀਆਂ ਵਧੀਆ ਬਣਾ ਕੇ ਦਿੱਤੀਆਂ ਸੀ ਇਹਨਾਂ ਦੇ ਨਾਲ ਦੇ ਪਿੰਡਾਂ ਦੀਆਂ ਵੀ, ਇਹਨਾਂ ਦੀਆਂ ਵੀ।
ਜੀ।
ਅੱਜ ਹਾਲਤ ਤਾਂ ਐਸੇ ਬਦਤਰ ਹੋਏ ਹੋਏ ਹੈਗੇ ਆ, ਮੈਂ ਤਾਂ ਹੈਰਾਨ ਆ ਵੀ ਕੀ ਲੋਕ ਮਤਲਬ ਕਿ ਜਿਹੜੇ ਹੈਗੇ ਸੋਚਦੇ, ਦਾਅਵੇ ਤਾਂ ਇਹ ਬਹੁਤ ਵੱਡੇ ਵੱਡੇ ਕਰ ਰਹੇ ਹੈਗੇ ਆ ਕਿ ਅਸੀਂ ਆਹ ਕਰ ਦਾਂਗੇ, ਆਹ ਕਰ ਦਾਂਗੇ, ਤੇ ਫਾਈਨੈਂਸ਼ੀਅਲ ਕ੍ਰਾਈਸਿਸ ਸਾਡੀ ਕਿੱਥੇ ਗਿਆ ਹੈਗਾ।
ਜੀ
ਤੇ ਇਹ ਤਾਂ ਚਲੋ ਹਲੇ ਕਿਉਂਕਿ ਕੀ ਕਿਹਾ ਜਾ ਸਕਦਾ, ਹੁਣ ਤਾਂ ਲੋਕ ਹੀ ਹੈਗੇ ਆ, ਹਲੇ ਵੀ ਨਹੀਂ ਇਹਨਾਂ ਨੂੰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇੰਨਾ ਵੱਡੀ ਜਿਹੜੀ ਮਾਰ ਇਹਨਾਂ ਨੂੰ ਪਾਈ ਹੈਗੀ ਹੈ ਲੋਕਾਂ ਨੇ, ਤੇ ਹਾਲੇ ਵੀ ਇਹ ਮਤਲਬ ਕਿ ਸੁਧਰਨ ਨੂੰ ਤਿਆਰ ਨਹੀਂ ਹੈਗੇ, ਕੋਈ ਸੁਣਨ ਨੂੰ ਤਿਆਰ ਨਹੀਂ।
ਜੀ ਜੀ।
ਪੰਜਾਬ ਕਿੱਥੇ ਜਾਏਗਾ? ਮੈਨੂੰ ਤਾਂ ਇਹ ਲੱਗਦਾ ਕਿ ਇਹਨਾਂ ਪੰਜਾਂ ਸਾਲਾਂ 'ਚ ਪੱਚੀ ਸਾਲ ਪਿੱਛੇ ਪੰਜਾਬ ਚਲਾ ਜਾਏਗਾ।
ਕੰਬੋਜ ਸਾਹਿਬ, ਜੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ ਜਾਂ ਇਹਦੀ ਜਾਂਚ ਨਹੀਂ ਹੁੰਦੀ, ਫਿਰ ਆਪਣੇ ਵੱਲੋਂ ਕੀ ਕੀਤਾ ਜਾਏਗਾ ਸਰ?
ਮੈਂ ਤਾਂ ਇਲਾਕੇ ਦੇ ਨਾਲ ਹਾਂ ਜੀ, ਇਲਾਕਾ ਨਿਵਾਸੀਆਂ ਦੇ ਨਾਲ ਆ, ਜਿਵੇਂ ਵੀ ਉਹ ਕੋਈ ਰਸਤਾ ਅਪਣਾਉਣਗੇ, ਜਿਹਾ ਜਿਹਾ ਵੀ ਉਹ ਜੇ ਸੰਘਰਸ਼ ਵਿੱਢਣਗੇ, ਮੈਂ ਮੂਹਰੇ ਹੋ ਕੇ ਉਹਨਾਂ ਦੇ ਨਾਲ ਖੜਾਂਗਾ ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ ਸਰ।
News eighty-nine ਨਾਲ ਗੱਲ ਕਰਨ ਵਾਸਤੇ।
Thank you Sandeep, thank you, thank you, okay.
ਠੀਕ ਹੈ ਜੀ ਸਰ। ਸੋ ਇਹ ਸੀਗੇ ਸਰਦਾਰ ਹਰਦਿਆਲ ਸਿੰਘ ਕੰਬੋਜ, ਜਿਹੜੇ ਸਾਬਕਾ ਵਿਧਾਇਕ ਹੈਗੇ ਇਲਾਕੇ ਦੇ, ਤੇ ਉਹਨਾਂ ਵੱਲੋਂ ਵੀ ਜਿਹੜਾ ਹੈ ਲਗਾਤਾਰ ਆਰੋਪ ਲਾਇਆ ਜਾ ਰਿਹਾ ਕਿ ਮਾਈਨਿੰਗ ਜਿਹੜੀ ਹੈ ਡਿਸਲਟਿੰਗ ਦੇ ਨਾਂ ਤੇ ਕੀਤੀ ਜਾ ਰਹੀ ਹੈ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਤੇ ਤੁਰੰਤ ਰੋਕ ਲਾਈ ਜਾਵੇ ਜਾਂ ਇਹਦੀ ਜਾਂਚ ਜਿਹੜੀ ਕੀਤੀ ਜਾਵੇ। ਸੋ ਇਹ ਰਿਪੋਰਟ ਤੁਹਾਨੂੰ ਕਿਸ ਤਰ੍ਹਾਂ ਲੱਗੀ ਸਾਡੀ, ਤੇ ਇਸ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਤਾਂ ਕਿ ਸਰਕਾਰ ਦੇ ਕੋਲ ਇਹ ਰਿਪੋਰਟ ਪਹੁੰਚ ਸਕੇ ਤੇ ਇਹ ਸਾਰੀ ਗੱਲ ਜਿਹੜੀ ਹੈ ਸਰਕਾਰ ਦੇ ਕੰਨੀ ਪਹੁੰਚ ਸਕੇ ਤੇ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਉੱਚ ਪੱਧਰੀ ਜਿਹੜੀ ਹੈ ਜਾਂਚ ਕਰਵਾ ਸਕੇ। ਸੋ ਫਿਲਹਾਲ ਤੁਸੀਂ ਸੰਦੀਪ ਚੌਧਰੀ ਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਧੰਨਵਾਦ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।